ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ ਦੋ ਹਜ਼ਾਰ ਚੌਵੀ ਅਤੇ ਪੱਚੀ ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ, ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ। ਅਸੀਂ ਰਜਿੰਦਰਾ ਵਾਈਨ, ਸਾਡਾ ਜੈਂਤੀਪੁਰੀ ਗਰੁੱਪ ਹੈ ਜੀ, ਉਹ ਆਰ ਕੇ ਐਂਟਰਪ੍ਰਾਈਜ਼ ਵੱਲੋਂ ਸਾਨੂੰ ਇਸ ਸਾਲ ਇੱਕ ਧਾਰੀਵਾਲ ਗਰੁੱਪ ਆਰ ਕੇ ਐਂਟਰਪ੍ਰਾਈਜ਼ ਦੇ ਹਿੱਸੇ ਗਿਆ ਜੀ, ਇੱਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹਿੱਸੇ ਗਿਆ ਜੀ।
ਭਾਜੀ, ਕਿਸ ਤਰ੍ਹਾਂ ਦੀ ਸੰਭਾਵਨਾ ਲੱਗ ਰਹੀ, ਕਿੱਦਾਂ ਦਾ ਰਹੂਗਾ ਕਾਰੋਬਾਰ?
ਕਾਰੋਬਾਰ ਜਿਸ ਹਿਸਾਬ ਨਾਲ ਤੇ ਇਨਕਰੀਜ਼ ਕੀਤੀ ਹੈ ਜੀ, ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ, ਪਰ ਕੀ ਕਹਿ ਸਕਦੇ ਹਾਂ ਵੀ ਉਹ ਟ੍ਰੇਡ ਛੱਡਣੀ ਬੜੀ ਔਖੀ ਹੈ ਜੀ। ਪੰਦਰਾਂ ਸੋਲਾਂ ਸਾਲ ਤੋਂ ਇਸ ਟ੍ਰੇਡ ਨਾਲ ਜੁੜੇ ਹਾਂ ਤੇ ਫਿਰ ਇਸ ਕਰਕੇ ਥੋੜਾ ਬਹੁਤਾ ਕੰਮ ਇਸ ਵਾਰ ਸਾਡਾ ਆਰ ਕੇ ਐਂਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ, ਕੰਮ ਮਹਿੰਗਾ ਹੋਣ ਕਰਕੇ, ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆ ਹਿੱਸੇ ਦੋ ਗਰੁੱਪ ਜਿਹੜੇ ਆਏ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਇਹ ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਸੀ, ਸਾਡੇ ਐਕਸਾਈਜ਼ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਸੀ, ਤੁਹਾਡੇ ਮੀਡੀਆ ਦਾ ਵੀ, ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ। ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਵਿਖ- ਕੀਤਾ ਗਿਆ ਜੀ।
ਭਾਈ, ਜਿਹੜੀ ਪੰਜਾਬ ਸਰਕਾਰ ਨੇ ਸ਼ਰਾਬ ਨੂੰ ਲੈ ਕੇ ਆਬਕਾਰੀ ਨੀਤੀ ਬਣਾਈ ਹੈ ਨਵੀਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਆਬਕਾਰੀ ਨੀਤੀ ਦੀ ਡੇ ਬਾਈ ਡੇ ਪਿਛਲੇ ਸਾਲ ਬਾਰਾਂ ਪਰਸੈਂਟ ਇਨਕਰੀਜ਼ ਕਰਤੀ ਸੀ, ਇਸ ਸਾਲ ਦਸ ਪਰਸੈਂਟ ਇਨਕਰੀਜ਼ ਕਰਤੀ ਹੈ। ਦੋਵਾਂ ਸਾਲਾਂ ਦੇ ਵਿੱਚ ਬਾਈ ਪਰਸੈਂਟ ਇਨਕਰੀਜ਼ ਹੋ ਗਈ ਹੈ ਜੀ। ਉਹ ਠੇਕੇਦਾਰ ਨੂੰ ਡੇ ਡੇ ਬਾਈ ਡੇ ਜਿਹੜੀ ਪਾਲਿਸੀ ਬਣ ਰਹੀ ਹੈ ਜੀ, ਉਹ ਮਾਰਨ ਵਾਲੀ ਬਣ ਰਹੀ ਹੈ। ਇਹਦੇ ਵਿੱਚ ਬੜਾ ਔਖਾ ਹੈ ਜੀ, ਇਹਦੇ ਵਿੱਚ ਰੈਵਨਿਊ ਇਕੱਠਾ ਕਰਨਾ ਜਿਹੜਾ ਉਹ ਬੜਾ ਔਖਾ ਜੀ।
ਭਾਈ, ਕਈ ਬਰਾਤਾਂ ਖਾਲੀ ਤਾਂ ਹੀ ਰਹਿ ਗਈਆਂ ਭਾਜੀ?
ਹਾਂ, ਕੁਝ ਜਿਹੜੇ ਇਸ ਨਹੀਂ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਕੰਮ ਜਿਹੜਾ ਜੀ ਜੋ ਨਹੀਂ ਅਜੇ ਜਿਹੜਾ ਵੀ ਮਤਲਬ ਸੇਲ ਹੋਇਆ ਜੀ। ਕੰਮ ਮਹਿੰਗਾ ਹੋਣ ਕਰਕੇ ਜਿਹੜਾ ਜੀ ਉਹਦੀ ਲਾਟਰੀ ਨਹੀਂ ਆਈ, ਠੇਕੇਦਾਰਾਂ ਨੇ ਜਿਹੜਾ ਕੋਈ ਇੰਨਾ ਇੰਟਰਸਟ ਨਹੀਂ ਵਿਖਾਇਆ ਜੀ।
ਸ਼ਹਿਰ ਵੱਡਾ ਸ਼ਹਿਰ ਹੈਗਾ।
ਬਟਾਲਾ ਸ਼ਹਿਰ ਵੱਡਾ ਸੀ ਜੀ। ਬਟਾਲਾ ਅੱਜ ਤੋਂ ਦੋ ਸਾਲ ਪਹਿਲਾਂ ਜੀ ਉਹ ਨੀਅਰ ਅਬਾਊਟ ਜਿਹੜਾ ਸੀ ਉਹ ਪਚਵੰਜਾ ਛਪੰਜਾ ਕਰੋੜ ਦਾ ਸੀ, ਇਸ ਸਮੇਂ ਉਹ ਸੱਤਰ ਕਰੋੜ ਦਾ ਹੋ ਗਿਆ ਜੀ। ਸੱਤਰ ਕਰੋੜ ਦਾ ਕਾਰੋਬਾਰ ਲੈ ਕੇ ਵਰਕਰਾਂ ਦਾ ਖਰਚੇ, ਗਾੜੀ ਗੱਡੀਆਂ ਦੇ ਖਰਚੇ, ਉਹ ਕਿੱਦਾਂ ਪੂਰਾ ਕਰਨਾ ਸੀ ਜੀ ਉਹਨੂੰ?
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ ਆਰ ਕੇ ਐਂਟਰਪ੍ਰਾਈਜ਼ ਤੋਂ ਹਾਂ ਜੀ।
ਅ, ਮੈਂ ਅਨੀਤਾ ਗੁਲੇਰੀਆ, Deputy Excise and Taxation Commissioner। ਅੱਜ ਅ, ਪੂਰੇ ਪੰਜਾਬ ਦੇ ਵਿੱਚ, ਬਲਕਿ ਗੁਰਦਾਸਪੁਰ ਦੇ ਵਿੱਚ ਵੀ ਡਰਾ ਆਫ ਲੋਟਸ ਨਿਕਾਲੇ ਗਏ ਨੇ ਸਾਲ ਚੌਵੀ ਪੱਚੀ ਦੀ ਪਾਲਿਸੀ ਲਈ। ਡਰਾ ਆਫ ਲੋਟਸ ਬੜੀ ਪਾਰਦਰਸ਼ਤਾ ਨਾਲ ਨਿਕਾਲੇ ਗਏ, ਬੜੀ ਟ੍ਰਾਂਸਪੇਰੈਂਸੀ ਨਾਲ ਨਿਕਾਲੇ ਗਏ ਆ ਔਰ ਅ, ਜੋ- ਜੋ ਪਾਲਿਸੀ ਦੀ ਸ਼ਰਤਾਂ ਉਸ ਦੇ ਅਕੋਰਡਿੰਗ ਨਿਕਾਲੇ ਗਏ ਨੇ। ਔਰ ਟੋਟਲ ਐਪਲੀਕੇਸ਼ਨ ਪਠਾਨਕੋਟ ਔਰ ਗੁਰਦਾਸਪੁਰ ਦੇ ਵਿੱਚ ਤਿੰਨ ਸੌ ਚੁਹੱਤਰ ਆਈਆਂ ਨੇ, ਜਿਸ ਦੇ ਵਿੱਚ ਰੈਵਨਿਊ ਦੋ ਪੁਆਇੰਟ ਇਕਿਆਸੀ ਕਰੋੜ ਆਇਆ ਔਰ ਚੌਦਾਂ ਗਰੁੱਪ ਸੀਗੇ, ਜਿਹਦੇ ਵਿੱਚ ਗਿਆਰਾਂ ਗਰੁੱਪਸ ਦੀ ਐਪਲੀਕੇਸ਼ਨਸ ਆਈਆਂ, ਗਿਆਰਾਂ ਡਰਾ ਆਫ ਲੋਟਸ ਨਿਕਾਲੇ ਗਏ ਨੇ। ਔਰ ਟੋਟਲ ਰੈਵਨਿਊ ਜੋ ਕਿ ਮੌਕੇ ਤੇ ਤਿੰਨ ਪਰਸੈਂਟ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਆ, that is ਪੰਦਰਾਂ ਪਰਸੈਂਟ ਹੈ ਔਰ ਪੰਦਰਾਂ ਕਰੋੜ ਰੁਪਏ ਜਮ੍ਹਾਂ ਕਰਵਾਇਆ ਗਿਆ ਹੈ। ਔਰ ਕੋਈ ਵੀ ਐਸਾ ਗਰੁੱਪ ਨਹੀਂ ਹੈ ਜਿਨ੍ਹਾਂ ਨੇ ਕਿ ਮੌਕੇ ਤੇ ਫੀਸ ਨਹੀਂ ਜਮ੍ਹਾਂ ਕਰਾਈ ਹੈ। ਪੰਦਰਾਂ ਕਰੋੜ ਰੈਵਨਿਊ ਅੱਜ ਆਇਆ ਹੈ ਔਰ ਦੋ ਪੁਆਇੰਟ ਇਕਿਆਸੀ ਕਰੋੜ ਡਰਾ ਆਫ ਲੋਟਸ ਤੋਂ ਆਇਆ ਹੈ।
ਟੋਟਲ ਕਿੰਨੇ ਦੀ ਬੋਲੀ ਗਈ ਜੀ ਪੂਰੇ?
ਟੋਟਲ ਬੋਲੀ ਪੰਜ ਸੌ ਸੱਤਰ ਕਰੋੜ ਦੀ ਹੈ।
ਦੋਨੇ ਜ਼ਿਲ੍ਹਿਆਂ 'ਚ?
ਹਾਂ, ਦੋਨਾਂ ਜ਼ਿਲ੍ਹੇ, ਪਠਾਨਕੋਟ ਔਰ ਗੁਰਦਾਸਪੁਰ।